ਗੈਰ ਮੌਰੂਸੀ ਜ਼ਮੀਨ ਕਿਸ ਨੂੰ ਕਹਿੰਦੇ ਹਨ? ਗੈਰ ਮਰੂਸੀ ਸ਼ਬਦ ਫਰਦ ਜਮਾਬੰਦੀ ਵਿੱਚ ਕਾਸ਼ਤਕਾਰ ਦੇ ਖਾਨਾ ਨੰਬਰ 5 ਵਿੱਚ ਕਾਸ਼ਤਕਾਰ ਭਾਵ ਵਾਹੀ ਕਰਨ ਵਾਲੇ ਵਿਅਕਤੀ ਦੇ ਨਾਮ ਦੇ ਨਾਲ ਲਿਖਿਆ ਹੁੰਦਾ ਹੈ। ਗੈਰ ਮਰੂਸੀ ਦਾ ਮਤਲਬ ਇਹ ਹੈ ਕਿ ਗੈਰ ਮਰੂਸੀ ਵਿਅਕਤੀ ਸਿਰਫ ਕਿਸੇ ਜ਼ਮੀਨ ਮਾਲਕ ਦੀ ਜ਼ਮੀਨ ਨੂੰ ਵਾਹੁੰਦੇ, ਬੀਜਦੇ, ਕਾਸ਼ਤ ਕਰਦੇ ਅਤੇ ਕਾਬਜ਼ ਹੁੰਦੇ ਹਨ, ਨਾ ਕਿ ਜ਼ਮੀਨ ਦੇ ਮਾਲਕ ਹਨ। ਗੈਰ ਮਰੂਸੀ ਹੱਕਾਂ ਦੀ ਵਸੀਅਤ ਨਹੀਂ ਕੀਤੀ ਜਾ ਸਕਦੀ, ਭਾਵ ਜੋ ਲੋਕ ਲੰਮੇ ਸਮੇਂ ਤੋਂ ਜ਼ਮੀਨ 'ਤੇ ਕਾਬਜ਼ ਹੋ ਕੇ ਕਾਸ਼ਤ ਕਰ ਰਹੇ ਹੋਣ, ਉਹਨਾਂ ਨੂੰ ਗੈਰ ਮਰੂਸੀ ਕਹਿੰਦੇ ਹਨ, ਕਿਉਂਕਿ ਕੋਈ ਵਿਅਕਤੀ ਸਿਰਫ ਉਸ ਜਾਇਦਾਦ ਦੀ ਹੀ ਵਸੀਅਤ ਕਰ ਸਕਦਾ ਹੈ ਜਿਸ ਦਾ ਉਹ ਖੁਦ ਮਾਲਕ ਹੋਵੇ। ਗੈਰ ਮਰੂਸੀ ਹੱਕਾਂ ਕਿਸੇ ਹੋਰ ਨੂੰ ਅੱਗੇ ਮੁੰਤਕਿਲ ਨਹੀਂ ਕੀਤੇ ਜਾ ਸਕਦੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਸਾਡਾ ਚੈਨਲ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਸਾਡੀਆਂ ਹੋਰ ਵੀਡੀਓ ਦੀ ਜਾਣਕਾਰੀ ਹੈ ਜਿਹੜੀ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਧੰਨਵਾਦ ਜੀ।